ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਤਨੀ ਵੀ ਸੰਗਤ ਹੈ, ਸਾਰੀ ਸੰਗਤ ਜੀ ਨੂੰ ਆਪ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੂਨ ਮਹੀਨੇ ਦਾ, ਜੋ ਕਿ ਆਪ ਜੀ ਨੂੰ ਪਤਾ ਹੈ ਬੱਚਿਆਂ ਨੂੰ ਛੁੱਟੀਆਂ ਹੋਈਆਂ ਹਨ ਅਤੇ ਅਲੱਗ-ਅਲੱਗ ਐਕਟੀਵਿਟੀਆਂ ਦੇ ਨਾਲ ਬੱਚੇ ਜੁੜੇ ਹੁੰਦੇ ਹਨ, ਪਰ ਸਾਡਾ ਮਕਸਦ ਬਣਦਾ ਹੈ ਗੁਰੂ ਦੀ ਮੱਤ ਅਨੁਸਾਰ, ਗੁਰੂ ਦੇ ਦਿੱਤੇ ਸਿਧਾਂਤਾਂ ਦੇ ਅਨੁਸਾਰ ਆਪਣੇ ਬੱਚੇ ਨੂੰ ਜੋੜ ਕੇ, ਗੁਰੂ ਦੇ ਨਾਲ ਪ੍ਰੀਤ ਪਾ ਕੇ ਤੇ ਉਹਦਾ ਜਿਹੜਾ ਜੀਵਨ ਹੈ, ਉਹਨੂੰ ਸਚਿਆਰ ਸਿੱਖ ਵਾਲਾ ਜੀਵਨ ਦੇਣਾ ਹੈ। ਅਤੇ ਅਸੀਂ ਉਸੇ ਹੀ ਸੰਬੰਧ ਵਿੱਚ ਆਪ ਜੀ ਦੇ ਨਾਲ ਕੁਝ ਵੇਰਵੇ ਹਨ ਜਿਹੜੇ ਕਿ ਅਸੀਂ ਜੂਨ ਦੇ ਵਿੱਚ ਕੈਂਪ, ਵਰਕਸ਼ਾਪਸ ਰੱਖੀਆਂ ਹਨ ਤੇ ਅਲੱਗ-ਅਲੱਗ ਸੰਸਥਾਵਾਂ ਨਾਲ ਜੁੜ ਕੇ। ਸੋ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਕੀਤੀ ਜਾਵੇ ਕਿ ਇੱਕ ਕੋਟਕਪੂਰੇ ਦੀ ਵਰਕਸ਼ਾਪ ਜੋ ਕਿ ਲਗਾਤਾਰ ਚੱਲ ਰਹੀ ਹੈ, 3, 5, 7, 9, 11 ਤੇ 13 ਤੇ 15 ਤੱਕ ਜਿਹੜੀ ਵਰਕਸ਼ਾਪ ਹੈ ਉਹ ਕੋਟਕਪੂਰਾ ਚੱਲੇਗੀ। ਇਹਦੇ ਵਿੱਚ ਹੀ ਜਿਹੜੇ ਬਾਕੀ ਦੇ ਦਿਨ ਹਨ ਉਹਦੇ ਵਿੱਚ ਜਿਹੜਾ ਹੈ ਪਿੰਡ ਚੰਦੜ ਦੇ ਵਿੱਚ ਜਿਹੜੀ ਕਲਾਸ ਹੈ ਉੱਥੇ ਵੀ ਚੱਲੇਗੀ, ਉਹਨਾਂ ਦਾ ਵੀ ਵੇਰਵਾ ਆਪ ਜੀ ਨੂੰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਭਾਈ ਕਾ ਵਾੜਾ ਵਿਖੇ ਸਾਡੇ ਪਾਸ ਕੈਪਟਨ ਸਾਹਿਬ ਨੇ, ਉਹਨਾਂ ਦਾ ਜਿਹੜਾ ਹੈ ਉਹਨਾਂ ਦੇ ਗ੍ਰਹਿ ਵਿਖੇ ਜਿਹੜੀ ਇਹ ਵਰਕਸ਼ਾਪ ਲੱਗੇਗੀ। ਇਸ ਤੋਂ ਬਾਅਦ ਜਿਹੜੀ ਵਰਕਸ਼ਾਪ ਹੈ ਟਹਿਣਾ ਪਿੰਡ ਵਿੱਚ ਗੁਰਦੁਆਰਾ ਦਸ਼ਮੇਸ਼ ਦਰਬਾਰ ਵਿਖੇ, ਜੋ ਕਿ ਭਾਈ ਸਤਨਾਮ ਸਿੰਘ ਜੀ, ਭਾਈ ਜਗਸੀਰ ਸਿੰਘ ਜੀ, ਜੋ ਉੱਥੇ ਉਹ ਵਰਕਸ਼ਾਪ ਲਈ ਉਹਨਾਂ ਨੂੰ ਇੰਚਾਰਜ ਲਾਇਆ ਗਿਆ ਹੈ, ਉੱਥੇ ਉਹਨਾਂ ਦੀ ਵਰਕਸ਼ਾਪ ਦੇ ਵਿੱਚ ਆਪ ਸ਼ਾਮਲ ਹੋ ਸਕਦੇ ਹੋ। ਐਸੇ ਤਰ੍ਹਾਂ ਹੀ ਜੀਰੇ ਦੇ ਵਿੱਚ ਵਰਕਸ਼ਾਪ ਲੱਗ ਰਹੀ। ਇਸ ਤੋਂ ਇਲਾਵਾ ਜਿਹੜੀ ਬਾਹਰ ਦੀ ਇੱਕ ਵਰਕਸ਼ਾਪ ਸੰਸਥਾ ਵੱਲੋਂ ਆਰਗੇਨਾਈਜ਼ ਕੀਤੀਆਂ ਗਈਆਂ ਹਨ, ਜਿਵੇਂ ਕਿ ਪਾਉਂਟਾ ਸਾਹਿਬ ਵਿਖੇ 18, 19, 20 ਤਰੀਕ ਨੂੰ ਨਾਲ ਸਮਾਗਮ ਹੋਣਗੇ ਅਤੇ ਨਾਲ ਹੀ ਬੱਚਿਆਂ ਨੂੰ ਜਿਹੜਾ ਹੈ ਗਾਇਨ ਦਾ ਮੌਕਾ ਦਿੱਤਾ ਜਾਵੇਗਾ ਉੱਥੇ ਰਾਗਾਂ ਵਿੱਚ, ਅਤੇ ਨਾਲ ਹੀ ਜਿਹੜੀ ਹੈ ਗੁਰਮਤਿ ਸੰਗੀਤ ਦੀਆਂ ਜਿਹੜੀਆਂ ਨੇ ਉਹਨਾਂ ਨੂੰ ਬਰੀਕੀਆਂ ਬਾਰੇ ਦੱਸਿਆ ਜਾਵੇਗਾ। ਇਸ ਤੋਂ ਇਲਾਵਾ ਪ੍ਰਿੰਸੀਪਲ ਭਾਈ ਸੁਖਵੰਤ ਸਿੰਘ ਜੀ ਜਵੱਦੀ ਟਕਸਾਲ ਵਾਲੇ ਅਤੇ ਉਹਨਾਂ ਦੀ ਸਮੁੱਚੀ ਬਾਬਾ ਸੁੱਚਾ ਸਿੰਘ ਗੁਰਮਤਿ ਸੰਗੀਤ ਅਕੈਡਮੀ ਵੱਲੋਂ ਵੀ ਜਿਹੜਾ ਹੈ ਅਸੀਂ ਸਾਰੇ ਉੱਥੇ ਜਾ ਰਹੇ ਹਾਂ, ਜੋ ਕਿ 20, 21, 22 ਨੂੰ ਦਾਰਲਾ ਘਾਟ ਵਿਖੇ ਅਕੈਡਮੀ ਹੈ, ਉੱਥੇ ਜਿਹੜਾ ਹੈ ਉੱਥੇ ਵੀ ਵਰਕਸ਼ਾਪ ਲਾਈ ਜਾ ਰਹੀ ਹੈ। ਪੰਥ ਦੇ ਬਹੁਤ ਮਹਾਨ ਕੀਰਤਨੀਏ ਤੇ ਵਿਦਵਾਨ ਗੁਰਮਤਿ ਸੰਗੀਤ ਦੇ ਪ੍ਰਚਾਰ ਪ੍ਰਸਾਰ ਦੇ ਲਈ ਪਹੁੰਚ ਰਹੇ ਹਨ। ਸੋ ਇਹ ਸਾਰੀਆਂ ਹੀ ਕਲਾਸਾਂ ਦਾ ਵੇਰਵਾ ਜਿਹੜਾ ਹੈ ਆਪ ਜੀ ਦੇ ਨਾਲ ਸਾਂਝਾ ਕੀਤਾ ਗਿਆ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ। ਦਾਸ ਭਾਈ ਸੁਖਵਿੰਦਰ ਸਿੰਘ ਆਪ ਸੰਗਤ ਨੂੰ ਬੇਨਤੀ ਕਰਦਾ ਹੈ ਕਿ ਆਪ ਸੰਸਥਾ ਦੇ ਨਾਲ ਜੁੜੋ। ਵਿਰਾਸਤ ਕੌਮ ਅਕੈਡਮੀ ਵੱਲੋਂ ਐਸੇ ਉਪਰਾਲੇ ਕੀਤੇ ਜਾਂਦੇ ਹਨ ਕਿ ਗੁਰਮਤਿ ਸੰਗੀਤ ਦੇ ਨਾਲ ਬੱਚੇ ਜੁੜ ਸਕਣ, ਆਪਣੀਆਂ ਐਕਟੀਵਿਟੀਆਂ ਨਾਲ, ਧਾਰਮਿਕ ਚੀਜ਼ਾਂ ਦੇ ਨਾਲ ਜੁੜ ਕੇ ਬੱਚਿਆਂ ਨੂੰ ਇੱਕ ਸਚਿਆਰ ਜਿਹੜਾ ਹੈ ਸਿੱਖ ਬਣਾਇਆ ਜਾਵੇ। ਸੋ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਜਿਹੜਾ ਸਕਰੀਨ ਦੇ ਉੱਤੇ ਨੰਬਰ ਆ ਰਹੇ ਹਨ, ਉਸ ਨੰਬਰ ਤੇ ਆਪ ਨੋਟ ਕਰਕੇ ਇਹ ਜਿੰਨੀ ਵੀ ਜਾਣਕਾਰੀ ਹੈ ਇਹ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।